ਚੈਲੰਜ ਦਾ ਇਕੱਤੀਵਾਂ ਦਿਨ, ਅੱਜ ਲੈਗ ਲਾਉਣੀ ਆ। ਵੈਸੇ ਤਾਂ ਟਰੈਕ ਬਣਦੀ ਸੀ, ਪਰ ਬੋਡੀ ਹਜੇ ਵੀ ਸਹੀ ਨਹੀਂ ਹੈਗੀ, ਇਸ ਕਰਕੇ ਫਿਰ ਅੱਜ ਲੈਗ ਹੀ ਲਾਉਣੀ ਪੈਣੀ ਆ। ਵੈਸੇ ਵੀ ਸੈਚਰਡੇ ਆ ਤੇ ਲਾਉਂਦੇ ਆ। ਨਾਲ ਦਾ ਫੇਰ ਅੱਜ ਆਇਆ, ਬਸ ਮੂੰਹ ਚੱਕ ਕੇ ਆਂਦੇ ਕਦੇ ਕਦੇ। ਉਹ ਇਹਨਾਂ ਨੇ ਜਿੱਦਣ ਆਉਣਾ ਫਿਰ ਕਹਿੰਦੇ ਮੈਂ ਵਲੋਗ ਬਣਾਉਣਾ, ਵਲੋਗ ਬਣਾਉਣਾ। ਚਲੋ ਲੈਗ ਲਾਉਂਦੇ ਆ ਤੇ ਫਿਰ ਕੱਲ੍ਹ ਤਾਂ ਫਿਰ ਸੰਡੇ ਆ, ਕੱਲ੍ਹ ਸਟ੍ਰੈਚਿੰਗ ਵਗੈਰਾ ਕਰਾਂਗੇ ਜੇ ਹੁੰਦੀ ਆ, ਨਹੀਂ ਤਾਂ ਫਿਰ ਪਰਸੋਂ ਮਿਲਾਂਗੇ ਬੱਤੀਵੇਂ ਦਿਨ 'ਚ। ਮਹੀਨਾ ਕੰਪਲੀਟ ਹੋ ਗਿਆ। ਜਿਹੜਾ ਮੂੰਹ ਚੱਕ ਕੇ ਆਇਆ ਹੁੰਦਾ, ਕਹਿਣ ਦਾ ਮਤਲਬ ਸੀ ਕਿ ਆਹ ਮੂੰਹ ਚੱਕ ਕੇ ਆਇਆ। ਇਹ ਨਹੀਂ, ਇਹਨੇ ਤਾਂ ਇਹਨੇ ਤਾਂ ਪੂਰੀ ਐਕਸਲ ਲਾਈ ਆ, ਇਹ ਛੱਡਦਾ ਹੀ ਨਹੀਂਗਾ। ਲੈਗ ਲਾਈ ਆ ਇਹਨੇ ਪੂਰੀ ਅੱਜ। ਤੇ ਪੰਪ ਵਗੈਰਾ ਤੁਹਾਨੂੰ ਵਿਖਾਉਣਾ ਸੀਗਾ, ਪਰ ਪੰਪ ਹੁਣ ਕੋਈ ਨਹੀਂ, ਫੋਟੋ ਫੋਟੋ ਵਗੈਰਾ ਐਡ ਕਰ ਦੂੰਗਾ ਮੈਂ, ਤੁਹਾਨੂੰ ਚੱਲ ਜੂਗਾ ਪਤਾ ਵੀ ਹਾਂ ਵੀ ਕੀ ਜੁੱਸਾ ਕਿੰਨਾ ਚੱਲਦਾ ਪਿਆ।
ਫੋਟੋ ਪਾ ਦੇ।
ਤੇ ਆਹ ਬੰਦੇ ਹੈਗੇ ਆ ਸ਼ੇਰ, ਇਹਨਾਂ ਦਾ ਕੋਈ ਦੀਨਮਾਨ ਹੈ ਨਹੀਂਗਾ ਵੀ ਲਾਉਣਾ ਕੁਛ ਕਰਨਾ ਬਸ। ਠੀਕ ਹੈ, ਚਲੋ ਮਿਲਦੇ ਆ ਕੋਈ ਨਹੀਂ ਜਿਮ 'ਚ।
ਬੋਲ ਕਰ ਕਹਿ ਦੇ।
ਲੈਗ ਕੰਪਲੀਟ ਹੋ ਗਈ ਆ ਤੇ ਜੋਦੀ ਮਤਲਬ ਕਿ ਆ ਥੋੜ੍ਹੇ ਸਰੀਰ ਜਿਹਾ ਠੀਕ ਨਹੀਂ ਹੈਗਾ, ਉਦੋਂ ਦਾ ਵੀ ਐਕਸਰਸਾਈਜ਼ ਉੱਕੀ ਬੁੱਕੀ ਲੱਗ ਰਹੀ ਆ। ਅੱਜ ਵੀ ਥੋੜ੍ਹੀ ਜਿਹੀ ਉਵੇਂ ਹੀ ਲੱਗੀ, ਚਾਰ ਹੀ ਐਕਸਰਸਾਈਜ਼ ਲੱਗੀਆਂ, ਉਹ ਵੀ ਬਸ ਮਤਲਬ ਕਿ ਬੜੀਆਂ ਨੋਰਮਲ ਲੱਗੀਆਂ, ਨਾ ਵੇਟ ਵਧਾਇਆ ਨਾ ਕੁਛ। ਤੇ ਚਲੋ ਮੈਨੂੰ ਤਾਂ ਐਂ ਵੀ ਚਲੋ ਭਾਵੇਂ ਬਿਮਾਰ ਹੈਗੇ ਘਰੇ ਨਾ ਬੈਠੀਏ, ਵੀ ਇੱਥੇ ਆ ਜਾਈਏ, ਵੀ ਦਿਨ ਪੂਰਾ ਕਰ ਦਈਏ ਆਪਦਾ। ਤੇ ਇਹ ਹਫ਼ਤਾ ਜਿੰਨੀ ਕੁ ਲੱਗੀ ਆ ਵੀ ਸ਼ੁਰੂ ਵਾਲੇ ਦੋ ਦਿਨ ਤਾਂ ਵਧੀਆ ਲੱਗੇ ਸੀ, ਬਾਕੀ ਵਾਲੇ ਜਿਹੜੇ ਹੁਣ ਤੱਕ ਲੱਗੀ ਆ ਦੋ ਤਿੰਨ ਐਕਸਰਸਾਈਜ਼ਾਂ, ਉਹ ਐਵੇਂ ਹੀ ਲੱਗੀਆਂ ਬਸ। ਕੋਈ ਨਹੀਂ, ਜਦੋਂ ਤਗੜੇ ਹੋ ਗਏ, ਜਦੋਂ ਵੀ ਬੋਡੀ ਸੈੱਟ ਹੋ ਗਈ, ਉਸ ਤੋਂ ਬਾਅਦ ਫਿਰ ਤਗੜੀ ਐਕਸਰਸਾਈਜ਼ ਲਾਵਾਂਗੇ। ਹੁਣ ਤਾਂ ਐਂ ਵੀ ਚੱਲ ਘਰੇ ਬੈਠਣ ਨਾਲੋਂ ਵਧੀਆ, ਮੈਂ ਕਹਿੰਦਾ ਕਿ ਚੱਲ ਆ ਜਾਈਏ ਜਿਵੇਂ ਮਰਜ਼ੀ, ਭਾਵੇਂ ਥੋੜ੍ਹੀ ਲੱਗੇ ਜ਼ਿਆਦਾ ਲੱਗੇ, ਹੈ ਕਿ ਨਹੀਂ। ਬਾਕੀ ਜੋ ਤੀਕਰ ਜ਼ੁਕਾਮ ਅਤੇ ਆਹ ਗਲਾ ਖਰਾਬ ਹੈਗਾ, ਉਦੋਂ ਤੀਕਰ ਮੈਨੂੰ ਲੱਗਦਾ ਔਖੀ ਲੱਗਣੀ ਆ। ਮਨ ਜਿਹਾ ਵੀ ਨਹੀਂ ਕਰਦਾ ਇੱਕ ਤਾਂ, ਪਰ ਫਿਰ ਵੀ ਆ ਜਾਈਦਾ ਇੱਥੇ। ਅਤੇ ਚਲੋ ਇਕੱਤੀਵਾਂ ਦਿਨ ਪੂਰਾ ਹੋ ਗਿਆ ਇੱਕ ਵਾਰੀ, ਹੁਣ ਪਰਸੋਂ ਮਿਲਾਂਗੇ ਬੱਤੀਵੇਂ ਦਿਨ 'ਚ।